ਬਾਪੂ, ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ fast food ਦਾ?
ਮੈਨੂੰ ਡੇਢ ਪੌਣੇ ਦੋ ਸਾਲ ਹੋ ਗਏ।
ਡੇਢ ਪੌਣੇ ਦੋ ਸਾਲ ਹੋ ਗਏ। ਪਰ ਇਹ ਤੋਂ ਪਹਿਲਾਂ ਵੀ ਕੰਮ ਕਰਦੇ ਸੀ ਕੋਈ?
ਪਹਿਲਾਂ ਮੇਰਾ ਹੋਰ ਕੰਮ ਸੀਗਾ।
ਹੋਰ ਕੰਮ ਸੀਗਾ, ਉਹ ਛੱਡ ਕੇ ਇਹ ਕੰਮ ਕੀਤਾ।
ਹਾਂ,
ਇਹ ਕੰਮ ਹੀ ਕਿਉਂ ਕੀਤਾ ਤੁਸੀਂ?
ਟਾਈਮ ਨਹੀਂ ਪਾਸ ਹੁੰਦਾ।
ਪਰ ਬਹੁਤੇ ਟਾਈਮ ਤੋਂ ਬਾਪੂ ਰੌਲਾ ਪੈਂਦਾ ਸੀ ਕਿ ਪੰਜਾਬੀ ਇਹ ਕੰਮ ਨਹੀਂ ਕਰਦੇ।
ਹਾਂਜੀ ਹਾਂਜੀ।
ਪੰਜਾਬੀ ਸ਼- ਇਹ ਗੱਲ ਮੰਨਦੇ ਹੋ ਕਿ ਪੰਜਾਬੀ ਆ ਜਿਹੜੇ ਇਸ ਕੰਮ ਦੀ ਸ਼ਰਮ ਵੀ ਮੰਨਦੇ ਆ?
ਸ਼ਰਮ ਦਾ ਜੇ ਆਪਾਂ ਆਪਣੀ ਇੱਜ਼ਤ ਦੀ ਰੋਟੀ ਖਾਣੀ, ਕੋਈ ਸ਼ਰਮ ਲਾਉਣੀ ਪੈਣੀ।
ਹੂੰ, ਬਿਲਕੁਲ।
ਹਾਂਜੀ
ਇੱਥੇ ਜਿਹੜੇ ਸਰੀਰ ਵੇਚ ਕੇ ਰੋਟੀਆਂ ਕਮਾਉਂਦੇ ਆ, ਉਹਦੇ ਨਾਲੋਂ ਤਾਂ ਚੰਗਾ।
ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਵਧੀਆ।
ਹੂੰ ਬਾਪੂ, ਤੁਹਾਨੂੰ ਨੀ ਲੱਗਦਾ ਕਿ ਉਮਰ ਬਹੁਤ ਵੱਡੀ ਹੋ ਗਈ ਆ, ਹੁਣ ਘਰੇ ਬਹਿ ਜਾਈਏ?
ਮੈਂ ਤਾਂ ਆਪਣੇ ਆਪ ਨੂੰ young man ਸਮਝਦਾ।
ਹਾਂ ਜੀ, ਹਜੇ ਵੀ ਤੁਸੀਂ young man ਸਮਝਦੇ ਹੋ।
ਹਾਂਜੀ, ਹਾਂ, young man.
ਹੂੰ ਕਿੰਨੇ ਘੰਟੇ ਹਜੇ ਵੀ ਕੰਮ ਕਰ ਸਕਦੇ ਹੋ?
ਮੈਂ ਭਾਵੇਂ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਵੀ ਕਰ ਸਕਦਾ। ਆਪਣਾ ਟਾਈਮ ਬਹੁਤ ਵਧੀਆ ਪਾਸ ਹੁੰਦਾ, ਕੰਮ- ਕੰਮ 'ਚ ਵੀ ਬਹੁਤ ਜੀ ਲੱਗਦਾ ਹੁੰਦਾ। ਇਹ ਵਿਹਲੇ ਦਾ ਨਹੀਂ ਕਿ ਆਪਾਂ ਤਾਸ਼ਾ ਕੁੱਟ ਕੇ ਜੀ ਲਾ ਲਓ, ਕੰਮ ਕਰੋ ਜੀ ਵੀ ਲੱਗਦਾ।
ਹੂੰ ਔਰ ਪੰਜਾਬ ਦੇ ਵਿੱਚ ਚੱਲਿਆ ਹੋਇਆ ਕਿ ਬਾਹਰ ਜਾਣਾ, ਉਹ ਉਹ ਚੀਜ਼ ਲੱਗਦਾ ਕਿ ਥੋੜੀ ਜਿਹੀ ਠੱਲ ਪਾਈ ਜਾ ਸਕਦੀ ਹੈ ਜੇਕਰ ਇੱਥੇ ਕੰਮ ਕਰਨ ਤਾਂ।
ਹਾਂਜੀ, ਜੇ ਪੰਜਾ- ਹਾਂ, ਇੱਥੇ ਕੰਮ ਕਰੋ, ਬਾਹਰ ਨੂੰ ਜ਼ਿਆਦਾ ਕਮਾਈ ਹੈ।
ਹੂੰ
ਉੱਥੇ ਗੁਲਾਮੀ ਕਰਨੀ ਹੈ, ਇੱਥੇ ਮਾਲਕੀ ਹੈ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਮੋਗੇ ਦੇ ਵਿੱਚ। ਮੋਗੇ ਦਾ ਨਾਮ ਪੰਜਾਬ ਪੱਧਰ ਤੇ ਮਸ਼ਹੂਰ ਆ, ਚਾਹੇ ਸੋਨੂ ਸੂਦ ਦੀ ਗੱਲ ਹੋਵੇ। ਸੋਨੂ ਸੂਦ ਸਮਾਜ ਸੇਵਾ ਨੂੰ ਲੈ ਕੇ ਕੰਮ ਕਰਦਾ ਤੇ ਮੋਗੇ ਦੇ ਵਿੱਚ ਜਿਹੜੇ ਆਪਣੋ ਆਪਣੀ ਪੱਧਰ ਤੇ ਲੋਕ ਕੰਮ ਸ਼ੁਰੂ ਕਰ ਰਹੇ ਆ। ਕੰਮ ਸ਼ੁਰੂ ਕਰਨਾ ਹੋਵੇ, ਸ਼ੋ ਸੋਚ ਆ ਜਿਹੜੀ ਛੋਟੀ ਵੱਡੀ ਹੁੰਦੀ ਆ, ਕੰਮ ਛੋਟਾ ਵੱਡਾ ਨਹੀਂ ਹੁੰਦਾ। ਜਦੋਂ ਇਨਸਾਨ ਕੰਮ ਸ਼ੁਰੂ ਕਰਦਾ ਤਾਂ ਹਰ ਕਿਸੇ ਦਾ ਕੰਮ ਆਪਣੇ ਦੇ ਲਈ ਸਭ ਤੋਂ ਵੱਡਾ ਕੰਮ ਹੁੰਦਾ। ਤੇ ਵੱਡੀ ਗੱਲ ਇੱਥੇ ਇਹ ਹੈ ਕਿ ਜਦੋਂ ਕੰਮ ਦਾ ਜਨੂੰਨ ਹੋਵੇ ਮਨ ਦੇ ਵਿੱਚ, ਕੰਮ ਕਰਨ ਦਾ ਤੁਹਾਡੇ ਵਿੱਚ ਦ੍ਰਿੜਤਾ ਹੈਗੀ ਆ, ਕੰਮ ਕਰਨ ਦਾ ਤੁਹਾਡੇ ਵਿੱਚ ਵਿਸ਼ਵਾਸ ਆ, ਜਨੂੰਨ ਆ, ਤਾਂ ਉਮਰ ਦਾ ਪੜਾਅ ਵੀ ਜਿਹੜਾ ਉਹ ਬਹੁਤੀ ਮਾਇਨੇ ਨਹੀਂ ਰੱਖਦਾ। ਤਾਂ ਸਾਡੇ ਨਾਲ ਬਾਪੂ ਚੇਤਨ ਸਿੰਘ ਜੀ ਮੌਜੂਦ ਆ, ਗੱਲਬਾਤ ਕਰਦੇ ਆ। ਸੱਠ ਸਾਲ ਦੀ ਉਮਰ ਆ ਔਰ ਜਿਹੜੀ fast food ਦੀ ਰੇਹੜੀ ਲਈ ਹੋਈ ਇਹਨਾਂ ਦੀ। ਪਹਿਲਾਂ ਆਪਣਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਪੂ ਜੀ?
ਮੈਂ ਠੀਕ ਹੈ ਜੀ, ਮੈਂ ਪੂਰੀ ਐਨ ਪਰਮਾਤਮਾ ਦੀ ਕਿਰਪਾ।
ਚੜ੍ਹਦੀ ਕਲਾ? ਠੀਕ ਹੈ, ਕਿਰਪਾ ਚਾਹੀਦੀ ਹੈ ਬਾਪੂ ਜੀ। ਅੱਗ- ਆਪਣੇ ਪੰਜਾਬੀਆਂ ਦੀ ਖਾਸੀਅਤ ਹੈ, ਚਾਹੇ ਕਿਸੇ ਵੀ ਸਥਿਤੀ ਦੇ ਵਿੱਚ ਹੋਈਏ, ਪਰ ਹਮੇਸ਼ਾ ਇੱਕ ਗੱਲ ਮੂੰਹ ਦੇ ਵਿੱਚੋਂ ਨਿਕਲਦੀ ਹੈ ਕਿ ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੜ੍ਹਦੀ ਚੜ੍ਹਦੀ ਕਲਾ।
ਜੀ, ਇਹ ਗੁਰੂਆਂ ਦਾ ਸਿਧਾਂਤ ਵੀ ਹੈ।
ਹਾਂਜੀ,
ਬਾਪੂ, ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ fast food ਦਾ?
ਮੈਨੂੰ ਡੇਢ ਪੌਣੇ ਦੋ ਸਾਲ ਹੋ ਗਏ।
ਡੇਢ ਪੌਣੇ ਦੋ ਸਾਲ ਹੋ ਗਏ। ਪਰ ਇਹ ਤੋਂ ਪਹਿਲਾਂ ਵੀ ਕੰਮ ਕਰਦੇ ਸੀ ਕੋਈ?
ਪਹਿਲਾਂ ਮੇਰਾ ਹੋਰ ਕੰਮ ਸੀਗਾ।
ਹੋਰ ਕੰਮ ਸੀਗਾ, ਉਹ ਛੱਡ ਕੇ ਇਹ ਕੰਮ ਕੀਤਾ।
ਹਾਂ,
ਇਹ ਕੰਮ ਹੀ ਕਿਉਂ ਕੀਤਾ ਤੁਸੀਂ?
ਟਾਈਮ ਨਹੀਂ ਪਾਸ ਹੁੰਦਾ।
ਹੂੰ ਤੁਸੀਂ ਕਹਿੰਦੇ ਵਿਹਲਿਆਂ ਦਾ ਟਾਈਮ ਨਹੀਂ ਪਾਸ ਹੁੰਦਾ, ਪਰ ਇੱਥੇ ਉਹ ਵੀ ਲੋਕ ਹੈਗੇ ਆ ਜਿਹੜੇ ਸਾਰੀ ਸਾਰੀ ਦਿਹਾੜੀ ਵਿਹਲੇ ਬਹਿੰਦੇ ਆ, ਤਾਸ਼ਾਂ ਕੁੱਟਦੇ ਆ, ਫਿਰ ਘਰੇ ਜਾ ਵੜਦੇ ਆ।
ਹਾਂਜੀ ਹਾਂਜੀ, ਹਾਂ ਹਾਂਜੀ, ਤਾਂ ਹੀ ਤਾਂ ਆਪਣੇ ਪ੍ਰਵਾਸੀ ਆ ਕੇ ਇੱਥੇ ਰਾਜ ਕਰਨ ਲੱਗ ਗਏ।
ਹੂੰ ਹੂੰ ਪ੍ਰਵਾਸ ਵਾਲੇ ਤਾਂ ਹੀ ਇੱਥੇ ਡੇਰੇ ਵਾਲੇ।
ਹਾਂਜੀ ਹਾਂਜੀ, ਤੇ ਹੋਰ ਪੰਜਾਬੀ ਬੰਦਾ ਕੰਮ ਨਹੀਂ ਕਰਕੇ ਖੁਸ਼।
ਹੂੰ
ਮੈਂ ਤਾਂ ਵਾਹਿਗੁਰੂ ਅੱਗੇ ਇੱਕ ਬੇਨਤੀ ਕਰਦਾ ਕਿ ਪੰਜਾਬੀ ਬੰਦੇ ਜਾਗ ਪਣ।
ਹਾਂ ਬਿਲਕੁਲ, ਜਾਗਣਾ ਵੀ ਚਾਹੀਦਾ।
ਹਾਂਜੀ, ਇਹਨਾਂ ਨੂੰ ਕੱਲ ਨੂੰ ਇਹ ਆਪਣੇ ਪ੍ਰਵਾਸੀ ਆਪਣੇ ਰਾਜ ਕਰਨਗੇ।
ਇੱਕ ਗੱਲ ਅਕਸਰ ਹੂੰ ਉਹ ਤਾਂ ਬਿਲਕੁਲ ਤੁਸੀਂ ਵੱਡੀ ਗੱਲ ਕਹੀ ਹੈ ਕਿ ਪ੍ਰਵਾਸੀ ਆਪਣੇ ਤੇ ਰਾਜ ਕਰਨਗੇ, ਪਰ ਕਿਉਂ ਰਾਜ ਕਰਨਗੇ, ਤੁਹਾਨੂੰ ਇਹ ਕਿਉਂ ਲੱਗਦਾ?
ਕਿਉਂ ਆਪਣੇ ਪੰਜਾਬੀ ਦਾ ਕੰਮ ਨਹੀਂ ਕਰਕੇ ਖੁਸ਼,
ਹੂੰ
ਨਸ਼ਿਆਂ 'ਚ ਪੈ ਗਏ।
ਹੂੰ
ਹੁਣ ਸਰਕਾਰ ਥੋੜ੍ਹੀ ਜਿਹੀ ਚੰਗੀ ਆਈ ਹੈ, ਯੁੱਧ ਨਸ਼ਾ ਵਿਰੁੱਧ ਲਾਇਆ ਹੋਇਆ ਉਹਨਾਂ ਨੇ, ਮੈਨੂੰ ਬਹੁਤ ਵਧੀਆ, ਸਰਕਾਰ ਦਾ ਵੀ ਕੰਮ ਵਧੀਆ ਲੱਗਾ।
ਹੂੰ ਹੂੰ ਚੰਗਾ ਕਦਮ ਆ ਜਿਵੇਂ ਸਰਕਾਰ ਨੇ ਬਿਕਰਮ ਮਜੀਠੀਆ ਨੂੰ ਵੀ ਫੜਿਆ ਹੁਣ, ਤੁਹਾਨੂੰ ਪਤਾ?
ਹਾਂਜੀ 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 ਹਾਂਜੀ, ਕੱਲ ਕੱਲ੍ਹ ਦੀ ਗੱਲ ਹੈ।
ਹੂੰ ਸਹੀ ਗੱਲ ਆ। ਤੁਸੀਂ ਕਿਹਾ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆ ਗਏ, ਪਰ ਬਹੁਤੇ ਟਾਈਮ ਤੋਂ ਵੀ ਬਾਪੂ ਰੌਲਾ ਪੈਂਦਾ ਸੀ ਕਿ ਪੰਜਾਬੀ ਇਹ ਕੰਮ ਨਹੀਂ ਕਰਦੇ, ਪੰਜਾਬੀ ਇਹ ਗੱਲ ਮੰਨਦੇ ਹੋ ਕਿ ਪੰਜਾਬੀ ਆ ਜਿਹੜੇ ਇਸ ਕੰਮ ਦੀ ਸ਼ਰਮ ਵੀ ਮੰਨਦੇ ਆ?
ਹਾਂਜੀ ਹਾਂਜੀ ਹਾਂਜੀ। ਸ਼ਰਮ ਦਾ ਜੇ ਆਪਣੀ ਇੱਜ਼ਤ ਦੀ ਰੋਟੀ ਖਾਣੀ, ਕੋਈ ਸ਼ਰਮ ਲੋੜ ਨਹੀਂ ਪੈਣੀ।
ਹੂੰ ਬਿਲਕੁਲ।
ਹਾਂਜੀ
ਇੱਥੇ ਜਿਹੜੇ ਸਰੀਰ ਵੇਚ ਕੇ ਰੋਟੀਆਂ ਕਮਾਉਂਦੇ ਆ ਉਹਦੇ ਨਾਲੋਂ ਤਾਂ ਚੰਗਾ।
ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਵਧੀਆ।
ਹੂੰ ਸੰਤੁਸ਼ਟ ਹੋ ਤੁਸੀਂ ਆਪਣੇ ਕੰਮ ਦੇ ਨਾਲ?
ਮੈਂ ਪੂਰਾ ਹੰਡਰਡ ਐਂਡ ਵਨ ਪਰਸੈਂਟ ਸੰਤੁਸ਼ਟ ਹਾਂ।
ਤੁਹਾਡਾ ਚਿਹਰਾ ਵੀ ਦੱਸ ਰਿਹਾ ਕਿ ਤੁਸੀਂ ਸੰਤੁਸ਼ਟ ਹੋ।
ਹਾਂ ਹਾਂਜੀ ਹਾਂਜੀ
ਹੂੰ ਰੂਹਾਨੀਅਤ ਚਿਹਰਾ।
ਹਾਂਜੀ ਹਾਂਜੀ।
ਔਰ ਕਿੰਨੇ ਕੁ ਦਿਹਾੜੀ ਚੰਗੀ ਬਣ ਜਾਂਦੀ ਹੈ ਇੱਥੇ?
ਬਸ ਆਪਣਾ ਗੁਜ਼ਾਰਾ ਬਹੁਤ ਵਧੀਆ ਹੁੰਦਾ, ਬਹੁਤ ਵਧੀਆ ਗੁਜ਼ਾਰਾ।
ਹੂੰ ਜੀ।
ਹਾਂਜੀ।
ਤੁਹਾਡੇ ਕੋਲੇ ਪੰਜਾਬੀ ਆਉਂਦੇ ਕਿ ਪਹਿਲਾਂ ਕਹੇ ਜਾਂਦਾ ਸੀ ਪੰਜਾਬੀ ਕੰਮ ਨਹੀਂ ਕਰਦੇ, ਪ੍ਰਵਾਸੀਆਂ ਕੋਲੇ ਜਾਣਾ ਪੈਂਦਾ?
ਮੇਰੇ ਕੋਲ ਪਰਿਵਾਰ ਨਹੀਂ, ਮੇਰੇ ਕੋਲ ਪੰਜਾਬੀ ਹੁਣ ਆਉਣ ਲੱਗ ਗਏ ਆ।
ਹੂੰ ਪਹਿਲਾਂ ਘੱਟ ਆਉਂਦੇ ਸੀ।
ਹਾਂ ਹਾਂ, ਪਹਿਲਾਂ ਘੱਟ ਆਉਂਦੇ ਸੀ, ਨਵਾਂ ਨਵਾਂ ਕੰਮ ਸੀ, ਮੈਂ ਦੇਖ ਕੇ ਆਉਣਾ ਉਹਨਾਂ ਨੂੰ।
ਹੂੰ ਜਿਵੇਂ ਜਿਵੇਂ ਕੰਮ ਚੱਲਣ ਨੂੰ ਟਾਈਮ ਹੋ ਗਿਆ ਉਵੇਂ ਉਵੇਂ ਆਈ ਜਾਂਦੇ
ਹਾਂ ਹਾਂ ਹਾਂਜੀ ਹਾਂਜੀ। ਅੱਗੇ ਮੇਰੇ ਨਾ ਜਿਹੜੀ ਵੈਨ ਆ ਉੱਥੇ ਲੱਗਦੀ ਹੁੰਦੀ ਸੀਗੀ, ਹੁਣ ਨਾ ਉੱਥੇ ਨਹੀਂ, ਉਹ ਹੁਣ ਉਹਨਾਂ ਗਾਹਕ ਮੇਰੇ ਆਪਣੇ ਆਪ ਹੀ ਆ ਜਾਂਦੇ, ਮੈਂ ਤਾਂ ਪਿੱਛੇ ਕਰ ਲਈ, ਆਪਣੇ ਆਪ ਹੀ ਆ ਜਾਂਦੇ।
ਆ। ਦੂਜੇ ਪਾਸੇ। ਅੱਛਾ ਅੱਗੇ। ਹੂੰ ਆ ਸ਼ੈੱਡ ਵੀ ਤੁਸੀਂ ਆਪ ਪਹਿਲਾਂ ਬਣਾਇਆ ਇੱਥੇ ਆ ਕੇ?
ਹਾਂਜੀ ਹਾਂਜੀ, ਆਪ ਹਫ਼ਤਾ ਕੀ ਹੋਇਆ।
ਹੂੰ ਸ਼ੈੱਡ ਦਿਖਾ ਦਿਓ ਇੱਕ ਵਾਰੀ, ਕੈਮਰਾਮੈਨ ਨੂੰ ਬੇਨਤੀ ਕਿ ਬਾਪੂ ਨੇ ਆ ਕੇ ਸ਼ੈੱਡ ਲਾ ਦਿੱਤਾ ਇੱਥੇ। ਬਾਪੂ ਨੇ ਵੱਡੀ ਗੱਲ ਇਹ ਕਹੀ ਆ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆਈ ਜਾਂਦੇ ਆ, ਪ੍ਰਵਾਸੀ ਪੰਜਾਬ ਨੂੰ ਨੱਪ ਲੈਣਗੇ, ਬਹੁਤ ਵੱਡੀ ਗੱਲ ਹੈ ਔਰ ਬਹੁਤ ਵੱਡਾ ਲੌਜਿਕ ਛੁਪਿਆ ਇਸ ਗੱਲ ਦੇ ਵਿੱਚ। ਬਹੁਤ ਟਾਈਮ ਤੋਂ ਰੌਲਾ ਪੈ ਰਿਹਾ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਹੋ ਗਏ, ਪੰਜਾਬੀ ਪੰਜਾਬੀ ਕੰਮ ਨਹੀਂ ਕਰ ਰਹੇ, ਪਰ ਸੱਠ ਸਾਲ ਦੀ ਉਮਰ ਦੇ ਵਿੱਚ, ਬਹੁਤ ਵੱਡੀ ਉਮਰ ਹੁੰਦੀ ਆ ਸੱਠ ਸਾਲ ਦੀ, ਇੱਥੇ ਆ ਕੇ ਲੋਕ ਰਿਟਾਇਰਮੈਂਟ ਲੈ ਲੈਂਦੇ ਆ। ਬਾਪੂ ਤੁਹਾਨੂੰ ਨਹੀਂ ਲੱਗਦਾ ਕਿ ਉਮਰ ਬਹੁਤ ਵੱਡੀ ਹੋ ਗਈ ਆ, ਹੁਣ ਘਰੇ ਬਹਿ ਜਾਈਏ?
ਮੈਂ ਤਾਂ ਆਪਣੇ ਆਪ ਨੂੰ young man ਸਮਝਦਾ।
ਹਾਂ ਜੀ, ਹਜੇ ਵੀ ਤੁਸੀਂ young man ਸਮਝਦੇ ਹੋ?
ਹਾਂਜੀ ਹਾਂ, young man.
ਹੂੰ ਕਿੰਨੇ ਘੰਟੇ ਹਜੇ ਵੀ ਕੰਮ ਕਰ ਸਕਦੇ ਹੋ?
ਮੈਂ ਭਾਵੇਂ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਵੀ ਕਰ ਸਕਦਾ। ਮੈਂ
ਮੰਨ ਕੇ ਮੰਨ ਕੇ ਚਲੋ ਵੀ ਪੰਦਰਾਂ ਵੀਹ ਘੰਟੇ ਕੰਮ ਤੁਸੀਂ ਹਜੇ ਵੀ ਕਰ ਸਕਦੇ ਹੋ?
ਮੈਂ ਰੈਗੂਲਰਲੀ।
ਹੂੰ ਮੈਂ ਕਹਿੰਦਾ ਅੱਜ ਤਾਂ ਜਿਹੜੇ ਜਿਨ੍ਹਾਂ ਦੀ ਉਮਰ
ਹਾਲਾਂਕਿ ਹਾਲਾ- ਹਾਲਾਂਕਿ ਮੇਰੀ ਰੀੜ੍ਹ ਦੀ ਹੱਡੀ ਵੀ ਟੁੱਟੀ ਹੋਈ ਹੈ, ਝੂਲਾ ਵੀ ਨਵਾਂ ਪਾਇਆ ਹੋਇਆ ਤੇ ਲੱਤ ਵੀ ਟੁੱਟੀ ਹੋਈ ਹੈ, ਫਿਰ ਮੈਂ ਐਨ ਸਹੀ ਹੈ, ਨਾ ਕੋਈ ਲੰਗ ਵੱਜਦਾ ਨਾ ਵਾਸਤਾ।
ਹੂੰ ਹਾਂ ਹਾਂ ਅੱਛਾ। ਅੱਛਾ।
ਹਾਂਜੀ, ਫਿਰ ਵੀ ਉਹ ਕੰਮ ਸੋਲਾਂ ਘੰਟੇ ਵੀ ਕਰ ਸਕਦਾ ਮੈਂ।
ਹੂੰ ਪਰ ਬਾਪੂ, ਇੱਕ ਤੁਸੀਂ ਇੱਥੇ ਰਹਿ ਕੇ ਕੰਮ ਚਲਾਇਆ।
ਹਾਂਜੀ।
ਪੰਜਾਬ ਗੁਰੂਆਂ ਪੀਰਾਂ ਦੀ ਪਾਕ ਪਵਿੱਤਰ ਧਰਤੀ ਆ।
ਹਾਂਜੀ।
ਪੰਜਾਬ ਨੇ ਬਹੁਤ ਕੁਝ ਦਿੱਤਾ ਸਾਨੂੰ, ਸਾਡੇ ਦਾਦਿਆਂ ਨੇ, ਪੜਦਾਦਿਆਂ ਨੇ ਸਾਨੂੰ ਸਾਨੂੰ ਸਾਂਭਿਆ ਹੈਗਾ। ਪਰ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਪੰਜਾਬ ਨੂੰ ਨਿੰਦ ਰਹੀ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਰੁਜ਼ਗਾਰ ਨਹੀਂ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚ ਰਹਿ ਕੇ ਕੰਮ ਨਹੀਂ ਕੀਤਾ ਜਾ ਸਕਦਾ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਬੱਚੇ ਜਿਹੜੇ ਹੁਣ ਬੱਚੇ ਫ- ਵਿਹਲੇ ਬੈਠੇ ਆ, ਉਹ ਨਸ਼ੇ ਲੱਗ ਚੁੱਕੇ ਆ।
ਹੂੰ ਹੂੰ
ਉਹ ਮੈਂ ਕਹਿੰਦਾ ਬੱਚਿਆਂ ਨੂੰ ਉਹਨਾਂ ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਕਿ ਉਹਨਾਂ ਨੂੰ ਕੰਮ ਲਾਉਣ।
ਹੂੰ
ਮੈਂ ਤਾਂ ਬਸ ਇਹ ਪਰਮਾਤਮਾ ਅੱਗੇ ਵੀ ਇਹ ਦੁਆ ਕਰਦਾ ਕਿ ਪੰਜਾਬ ਦੇ ਬੱਚੇ ਆਪਦੇ ਆਪਦੇ ਕੰਮ ਕਰਨ।
ਹੂੰ ਬਿਲਕੁਲ।
ਹਾਂ। ਪਹਿਲੀ ਪਹਿਲੀ ਗੱਲ ਤਾਂ ਪੜ੍ਹਾਈ ਕਰਨਾ ਆਪਦੀ ਪੂਰੀ।
ਹੂੰ
ਮੰਨ ਲਓ ਜੋ ਜੇ ਕੋਈ ਵਿੱਦਿਆ ਨਹੀਂ ਹਾਸਲ ਕਰ ਸਕਦਾ, ਉਹ ਫਿਰ ਕੰਮ ਕਰਨਾ ਹੁੰਦਾ।
ਹੂੰ ਹੂੰ ਜੀ, ਕੋਈ ਵੀ ਕੰਮ ਤੋਰ ਲੈਣ ਚਾਹੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੰਮ ਕੋਈ ਸ਼ਰਮ ਨਹੀਂ।
ਹੂੰ ਪਰ
ਹੁਣ ਪਹਿਲੇ ਦਿਨ ਜਦੋਂ ਮੈਂ ਲਾਈ ਸੀ, ਮੈਨੂੰ ਥੋੜੀ ਸ਼ਰਮ ਆਉਂਦੀ ਸੀ, ਪਰ ਉਧਰ ਇੱਕ ਦਿਨ ਦੇਖਿਆ, ਬਸ ਮੈਂ ਕਿਹਾ ਮੈਂ ਮੇਰੇ ਤੋਂ ਕਿਹੜਾ ਕਿਸੇ ਖੋਹ ਕੇ ਜਾਣਾ, ਮੈਨੂੰ ਕਿਸੇ ਨੇ ਦੇਣਾ।
ਜੀ। ਆ ਤੁਸੀਂ ਕਹਿੰਦੇ ਕਿ ਚੋਰ ਡਾਕੀ ਡਾਕਾ ਮਾਰ ਰਹੇ ਹੋ ਇੱਥੇ।
ਹਾਂ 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 ਬਸ, ਹਾਂ ਹਾਂ ਬਸ ਬਸ।
ਹੂੰ ਅਬੂ ਪਰਿਵਾਰ ਦੇ ਵਿੱਚ ਨਹੀਂ ਗੱਲ ਚੱਲੀ ਕਿ ਉਮਰ ਬਹੁਤ ਹੋ ਗਈ, ਕੋਈ ਬਹਿ ਜਾਓ ਹੁਣ ਤੁਸੀਂ ਘਰੇ ਬਹਿ ਜਾਓ?
ਬਾਰੇ ਨਿਆਰੇ। ਬੱਚੇ ਤਾਂ ਕਹਿੰਦੇ ਨੇ ਕਿ ਨਾ ਕਰੋ ਕੰਮ, ਤੇ ਫਿਰ ਮੇਰਾ ਫਿਰ ਮੈਂ ਬੈਠ ਵਿਹਲਾ ਬੈਠਾ ਬਿਮਾਰ ਹੂੰ।
ਹੂੰ ਹੂੰ ਬਹੁਤ ਵੱਡੀ ਗੱਲ ਆ।
ਹਾਂ,
ਹੂੰ
ਤੇ ਮੈਂ ਕਿਹਾ ਚਲੋ ਨਾਲੇ ਆਪਣਾ ਟਾਈਮ ਬਹੁਤ ਵਧੀਆ ਪਾਸ ਹੁੰਦਾ, ਕੰਮ- ਕੰਮ 'ਚ ਵੀ ਬਹੁਤ ਜੀ ਲੱਗਦਾ ਹੁੰਦਾ। ਇਹ ਵਿਹਲੇ ਦਾ ਨਹੀਂ ਕਿ ਪਤਾਸ਼ਾ ਕੁੱਟ ਕੇ ਜੀ ਲਾ ਲਓ, ਕੰਮ ਕਰੋ ਜੀ ਵੀ ਲੱਗਦਾ।
ਹੂੰ ਵਿਹਲਾ ਮਨ ਕਹਿੰਦੇ ਸ਼ੈਤਾਨ ਦਾ ਘਰ ਹੁੰਦਾ।
ਸ਼ੈਤਾਨ ਦਾ ਘਰ।
ਹੂੰ ਸਵੇਰੇ ਫਿਰ ਬਾਪੂ ਕਿੰਨੇ ਵਜੇ ਆ ਜਾਂਦੇ ਉੱਥੇ?
ਮੈਂ ਸਵੇਰੇ ਅੜ ਕੇ ਜਾਗਦਾ, ਸਮਾਨ ਤਾਂ ਸਵੇਰੇ ਛੇ ਵਜੇ ਉੱਠ ਕੇ ਨਹਾ ਕੇ ਧੋ ਕੇ ਸਮਾਨ ਤਿਆਰ ਕਰਨਾ।
ਹੂੰ
ਉਹ ਤੋਂ ਬਾਅਦ ਇੱਥੇ ਦਸ ਕੁ ਵਜੇ ਤੱਕ ਤਿਆਰ ਰੈਡੀ ਹੋ ਜਾਂਦਾ। ਦਸ ਵਜੇ ਘਰੋਂ ਤੁਰਨਾ ਤੇ ਬਸ ਸਾਢੇ ਕੁ ਦਸ ਇੱਥੇ ਪਹੁੰਚ ਜਾਣਾ।
ਹੂੰ ਰਾਤ ਨੂੰ ਫਿਰ ਕਿੰਨੇ ਵਜੇ ਘਰੇ ਵਾਪਸੀ ਕਰਦੇ ਹੋ?
ਸਾਢੇ ਛੇ ਵਜੇ।
ਸਾਢੇ ਛੇ ਵਜੇ ਵਾਪਸੀ ਕਰਦੇ।
ਸਮਾਨ ਤਾਂ ਆਪਣਾ ਖਤਮ ਆ, ਦੇਖੋ ਤੁਹਾਡੇ ਸਾਹਮਣੇ।
ਹੂੰ ਤਾਂ ਬਾਪੂ ਨੇ ਵੱਡੀ ਗੱਲ ਇਹ ਕਹੀ ਹੈ ਕਿ ਸਮਾਨ ਆ ਜਿਹੜਾ ਮੇਰੇ ਕੋਲੇ ਬਚਦਾ ਨਹੀਂਗਾ। ਕੁਲਚਿਆਂ ਦਾ ਕੰਮ ਕਰਦੇ ਆ, ਇੱਥੇ ਕੰਮ ਦੀ ਸ਼ਰਮ ਮੰਨੀ ਜਾਂਦੀ ਹੈ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਨੂੰ ਜਾਤਾਂ ਦੇ ਨਾਲ, ਪਾਤਾਂ ਦੇ ਨਾਲ, ਉਮਰ ਦੇ ਨਾਲ ਵੰਡਿਆ ਜਾਂਦਾ। ਪਰ ਜਿਹੜੀ ਉਹ ਨੌਜਵਾਨ ਪੀੜ੍ਹੀ ਆ, ਇੱਕ ਤਬਕਾ ਹੈਗਾ ਜਿਹੜਾ ਪੰਜਾਬ ਦਾ, ਪੰਜਾਬੀਆਂ ਦਾ ਨੌਜਵਾਨ ਪੀੜ੍ਹੀ ਆ, ਜਿਹੜਾ ਯੂਥ ਅੱਜ ਦਾ, ਜਿਹੜਾ ਪੰਜਾਬ ਦੀ ਧਰਤੀ ਨੂੰ ਰਹਿ ਕੇ ਨਿੰਦ ਰਿਹਾ ਕਿ ਪੰਜਾਬ ਦੀ ਧਰਤੀ ਤੇ ਰਹਿ ਕੇ ਕੰਮ ਨਹੀਂ ਚੱਲ ਸਕਦਾ, ਰੁਜ਼ਗਾਰ ਨਹੀਂ ਚੱਲ ਸਕਦਾ, ਤਰੱਕੀ ਨਹੀਂ ਕੀਤੀ ਜਾ ਸਕਦੀ, ਤਾਂ ਉਹਨਾਂ ਦੇ ਅੱਗੇ ਇਹ ਸੱਠ ਸਾਲ ਦਾ ਜਿਹੜਾ ਇਨਸਾਨ ਸਾਡੇ ਸਾਹਮਣੇ ਖੜਾ, ਉਹਨਾਂ ਦੇ ਲਈ ਵੱਡੀ ਉਦਾਹਰਨ ਹੈ। ਸਵੇਰੇ ਛੇ ਵਜੇ ਉੱਠਦੇ ਆ ਔਰ ਸਾਢੇ ਛੇ ਵਜੇ, ਸੱਤ ਵਜੇ ਜਿਹੜੀ ਇੱਥੋਂ ਵਾਪਸੀ ਕਰਦੇ ਆ, ਬਾਰਾਂ ਘੰਟੇ ਬੰਦ ਇੱਕ ਦਿਨ ਦੇ ਵਿੱਚ। ਤੇ ਜਿਹੜੇ ਨੌਜਵਾਨ ਕਹਿੰਦੇ ਕਿ ਅਸੀਂ ਬਾਹਰ ਜਾਵਾਂਗੇ, ਬਾਪੂ ਇੱਕ ਦੌਰ ਪੰਜਾਬ ਦੇ ਵਿੱਚ ਚੱਲਿਆ ਹੋਇਆ ਕਿ ਬਾਹਰ ਜਾਣਾ, ਉਹ ਉਹ ਚੀਜ਼ ਲੱਗਦਾ ਕਿ ਥੋੜੀ ਜਿਹੀ ਠੱਲ ਪਾਈ ਜਾ ਸਕਦੀ ਹੈ ਜੇਕਰ ਇੱਥੇ ਕੰਮ ਕਰਨ ਤਾਂ।
ਹਾਂਜੀ। ਜੇ ਪੰਜਾ- ਹਾਂ, ਇੱਥੇ ਕਮਾਉਂਗਾ, ਬਾਹਰ ਨੂੰ ਜ਼ਿਆਦਾ ਕਮਾਈ ਹੈ।
ਹੂੰ
ਉੱਥੇ ਗੁਲਾਮੀ ਕਰਨੀ ਹੈ, ਇੱਥੇ ਮਾਲਕੀ ਹੈ।
ਹੂੰ ਜਿਵੇਂ ਕਹਿੰਦੇ ਹੁੰਦੇ ਕਿ ਵੱਡੇ ਨੌਕਰ ਨਾਲੋਂ ਛੋਟੇ ਮਾਲਕ ਬਣਿਆ ਚੰਗਾ।
ਹਾਂਜੀ ਹਾਂਜੀ।
ਹੂੰ।
ਆਪਾਂ ਪੜ੍ਹਾ ਲਿਖਾ ਕੇ ਨੋ ਭਾਂਡੇ ਮਾਂਜਣ ਭੇਜਦੇ ਆ ਉੱਥੇ ਬਾਹਰ, ਪੜ੍ਹਾ ਲਿਖਾ ਕੇ
ਹੂੰ। ਹੂੰ ਜੀ।
ਬਾਹਰਲੇ ਕੰਟਰੀ 'ਚ ਆਪਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਭੇਜਦੇ ਆ।
ਬਿਲਕੁਲ ਬਿਲਕੁਲ।
ਹਾਂਜੀ
ਹੂੰ। ਤੁਸੀਂ ਪਹਿਲਾਂ ਕਿ ਨਸ਼ੇ ਦੀ ਗੱਲ ਕਹੀ ਆ ਮੌਜੂਦਾ ਸਰਕਾਰ ਦੀ, ਕਿ ਜਿਵੇਂ ਨਸ਼ਿਆਂ ਦੇ ਖਿਲਾਫ ਇਹ ਸਰਕਾਰ ਕੰਮ ਕਰ ਰਹੀ ਆ, ਤੁਸੀਂ ਵੱਡੀ ਉਮਰ ਆ, ਬਹੁਤ ਸਰਕਾਰਾਂ ਤੁਸੀਂ ਦੇਖੀਆਂ, ਪਰ ਇਹ ਸਰਕਾਰ ਦਾ ਫਰਕ ਇਹ ਲੱਗਾ ਕਿ ਨਸ਼ੇ ਨੂੰ ਲੈ ਕੇ ਜਿਵੇਂ ਕੰਮ ਕਰ ਰਹੀ ਹੈ ਉਵੇਂ ਕੰਮ ਕਰਨਾ ਚਾਹੀਦਾ।
ਹਾਂਜੀ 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 ਹਾਂਜੀ।
ਹੂੰ, ਵਧੀਆ ਕਦਮ ਲੱਗਿਆ ਇਹ।
ਹਾਂ, ਬਹੁਤ ਵਧੀਆ ਲੱਗਾ ਭਗਵੰਤ ਮਾਨ ਜੀ ਦਾ।
ਹੂੰ। ਧੰਨਵਾਦ ਬਾਪੂ ਜੀ, ਸਮੇਂ ਦੇ ਵਿੱਚ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੋਰ ਜੀ, ਹੋਰ ਉਹ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਪੂ ਚੇਤਨ ਸਿੰਘ ਜੀ ਆ, ਚੇਤਨ ਸਿੰਘ ਘਈ, moga ਜਿਹੜਾ ਮੇਨ ਬ੍ਰਿਜ ਬਣਿਆ ਹੋਇਆ, ਬ੍ਰਿਜ ਦੇ ਕੋਲ ਬਿਲਕੁਲ ਮੋਗੇ ਦੇ ਵਿੱਚ ਜਦੋਂ ਬਾਈਪਾਸ ਸਿੱਧੇ ਜਾਣਾ ਬਿਜਲੀ ਘਰ ਦੇ ਬਿਲਕੁਲ ਨੇੜੇ ਜਿਹੜਾ ਬਾਪੂ ਜਿਹੜਾ fast food ਦੀ ਜਿਹੜੀ ਆਪਣੀ ਦੁਕਾਨ ਲਾ ਕੇ ਖੜਦੇ ਆ।
ਵੀ ਬਿਜਲੀ ਘਰ ਕੋਲੇ, ਬਿਜਲੀ ਘਰ।
ਸੱਠ ਸਾਲ ਦੀ ਉਮਰ ਆ ਔਰ ਸੱਠ ਸਾਲ ਦੇ ਵਿੱਚ ਬਾਪੂ ਦਾ ਕਹਿਣਾ ਹਜੇ ਮੈਂ ਵੀਹ ਵੀਹ ਘੰਟੇ, ਚੌਵੀ ਚੌਵੀ ਘੰਟੇ ਕੰਮ ਹਲੇ ਵੀ ਕਰ ਸਕਦਾ ਤੇ ਆਪਣੇ ਆਪ ਨੂੰ ਨੌਜਵਾਨਾਂ ਤੋਂ ਵੱਧ ਸਮਝਦੇ ਆ, young man ਸਮਝਦੇ ਆ।
young man, young man ਸਮਝਣਾ।
ਬਾਪੂ ਕਹਿੰਦਾ ਆਪਣੇ ਆਪ ਨੂੰ ਮੈਂ ਹਲੇ ਵੀ young man ਸਮਝਦਾ ਔਰ ਵੀਹ ਵੀਹ ਘੰਟੇ ਮੈਂ ਹਲੇ ਵੀ ਕੰਮ ਕਰ ਸਕਦਾ। ਇਹ ਵੱਡੀ ਉਦਾਹਰਨ ਹੈ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਬਿਸਤਰਿਆਂ ਦੇ ਵਿੱਚ ਕਹਿ ਕੇ ਇਹ ਗੱਲ ਕਹਿ ਦਿੰਦੇ ਆ ਕਿ ਪੰਜਾਬ ਦੀ ਧਰਤੀ ਦਾ ਇਹ ਕਿ ਕੰਮ ਨਹੀਂ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈ। ਤੁਸੀਂ ਪਹਿਲਾਂ ਪੈਰ ਪੁੱਟੋ, ਰੁਜ਼ਗਾਰ ਤਾਂ ਤੁਹਾਡੇ ਸਾਹਮਣੇ ਬਾਹਾਂ ਖੋਲੀ ਖੜਾ ਹੈ। ਉਹਦੇ ਲਈ ਬਾਪੂ ਚੇਤਨ ਸਿੰਘ ਘਈ ਵੱਡੀ ਉਦਾਹਰਨ ਹੈ। ਔਰ ਸਾਡਾ ਇਹੀ ਮਕਸਦ ਆ, ਸਾਡਾ ਮਕਸਦ ਜਿਹੜਾ ਇਹੀ ਆ ਇੰਟਰਵਿਊ ਕਰਨ ਦਾ, ਜੋ ਸਮਾਜ ਦੇ ਵਿੱਚ ਲੀਹ ਨੂੰ ਪਾੜ ਕੇ ਕੰਮ ਕਰਦੇ ਆ, ਸਮਾਜ ਨੂੰ ਇੱਕ ਦਿਸ਼ਾ ਨਿਰਦੇਸ਼ਕ ਹੁੰਦੇ ਆ, ਉਹਨਾਂ ਨੂੰ, ਉਹਨਾਂ ਇਨਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਉਹਨਾਂ ਰੂਹਾਂ ਨੂੰ ਤੁਹਾਡੇ ਸਨਮੁਖ ਸਮੇਂ-ਸਮੇਂ ਤੇ ਕਰਦੇ ਰਹੀਏ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।